ਹੈ। ਮੈਂ ਮੰਨਦਾ ਹਾਂ ਕਿ ਚੰਨੀ ਨਾਲ ਮੇਰੀ ਸਾਂਝ ਹੈ। giani harpreet singh ਇਸ video 'ਚ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਮੈਂ ਜਾਣਦਾ ਹਾਂ ਕਿਸ ਹਾਲਤ 'ਚ ਮੈਂ ਅਰਦਾਸ ਕੀਤੀ ਹੈ। giani harpreet singh ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਕਾਬਿਲੇ ਗੌਰ ਹੈ ਕਿ ਪੰਦਰਾਂ ਅਕਤੂਬਰ ਨੂੰ ਹੀ ਸਿੰਘ ਸਾਹਿਬਾਨਾਂ ਦੇ ਵੱਲੋਂ ਵਿਰਸਾ ਸਿੰਘ Valtoha ਨੂੰ ਤਲਬ ਕੀਤਾ ਗਿਆ ਸੀ। ਉਸ ਦੌਰਾਨ ਦੀ ਪੂਰੀ video, ਹਾਲਾਂਕਿ ਜੋ ਪੂਰੀ ਸੁਣਵਾਈ ਹੈ ਉਹ ਪੌਣੇ ਦੋ ਘੰਟੇ ਤੱਕ ਚੱਲੀ ਸੀ। ਸਭ ਤੋਂ ਪਹਿਲੀ ਜੋ video ਸੀ ਉਹ ਸਤਾਈ ਸੈਕਿੰਡ ਦੀ ਸਾਹਮਣੇ ਆਈ ਸੀ। ਹਾਲਾਂਕਿ ਵਿਰਸਾ ਸਿੰਘ Valtoha ਦੇ ਵੱਲੋਂ ਹੀ ਉਹ ਸਤਾਈ ਸੈਕਿੰਡ ਦੀ ਜੋ video ਸੀ ਉਹ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਇੱਕ video ਸਾਹਮਣੇ ਆਈ ਬਾਈ ਸੈਕਿੰਡ ਦੀ, ਤੇ ਉਸ ਤੋਂ ਬਾਅਦ ਹੁਣ ਤੀਜੀ video ਬਾਈ ਸੈਕਿੰਡ ਦੀ ਸਾਹਮਣੇ ਆਈ ਹੈ। ਇਸ video 'ਚ ਵੇਖਿਆ ਜਾ ਸਕਦਾ ਹੈ ਕਿ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਵਿਖਾਈ ਦੇ ਰਹੇ ਨੇ ਤੇ giani harpreet singh ਵੀ ਬੈਠੇ ਹੋਏ ਨੇ। ਹਾਲਾਂਕਿ ਜੋ ਉਰਲੇ ਪਾਸੇ, ਉਹਨਾਂ ਦੇ ਆਪੋਜ਼ਿਟ ਪਾਸੇ ਵਿਰਸਾ ਸਿੰਘ Valtoha ਗੱਲਬਾਤ ਕਰ ਰਹੇ ਨੇ, ਉਹਨਾਂ ਦਾ ਹੱਥ ਨਜ਼ਰ ਆ ਰਿਹਾ ਹੈ ਤੇ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਮੈਂ ਮੰਨਦਾ ਹਾਂ ਕਿ ਚੰਨੀ ਨਾਲ ਮੇਰੀ ਸਾਂਝ ਹੈ, ਮੈਂ ਜਾਣਦਾ ਹਾਂ ਕਿ ਕਿਸ ਹਾਲਤ 'ਚ ਮੈਂ ਅਰਦਾਸ ਕੀਤੀ ਹੈ। ਇਸ ਗੱਲ ਦਾ ਜ਼ਿਕਰ ਜੋ ਹੈ ਇਸ ਪੂਰੀ ਬਾਈ ਸੈਕਿੰਡ ਦੀ ਕਲਿੱਪ 'ਚ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ।
ਚੰਨੀ ਸਾਹਿਬ ਨਾਲ ਤੁਸੀਂ ਕਹਿੰਦਾ ਜੀ ਮੇਰੀ ਸਾਂਝ ਹੈ, ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ jathedar ਸਾਹਿਬਾਨ ਲਈ, ਹਾਂਜੀ,
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਉੱਥੇ ਜਿਹੜੇ ਹਾਜ਼ਰੀਨ ਜਾਣਦੇ ਆ।
ਗਲਤ ਹੋ ਗਿਆ, ਗਲਤ ਹੋ ਗਿਆ।
ਤੁਸੀਂ ਤੁਸੀਂ ਆਪਦਾ
ਚੰਨੀ ਸਾਹਿਬ ਨਾਲ ਤੁਸੀਂ ਕਹਿੰਦਾ ਜੀ ਮੇਰੀ ਸਾਂਝ ਹੈ, ਹਾਂਜੀ, ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ।
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ jathedar ਸਾਹਿਬਾਨ ਲਈ, ਹਾਂਜੀ,
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਉੱਥੇ ਜਿਹੜੇ ਹਾਜ਼ਰੀਨ ਜਾਣਦੇ ਆ।
ਗਲਤ ਹੋ ਗਿਆ, ਗਲਤ ਹੋ ਗਿਆ।
ਤੁਸੀਂ ਤੁਸੀਂ ਆਪਦਾ
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਗੱਲ
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਮੈਂ ਇਹੀ ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ ਜੀ, ਹੋ ਗਿਆ ਸਾਹਿਬ। ਕਰਕੇ ਕੀ ਗੱਲ ਹੋਈ? ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ jathedar ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜੇ ਉਹ ਆਗਿਆ ਕਰਦੇ ਆ ਜੀ ਕਰਕੇ jathedar ਨੇ ਪਹਿਲੇ ਵੀ jathedar ਰਹੇ ਆ,
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ।
ਇਹ ਪਹਿਲੇ ਵੀ jathedar ਰਹੇ ਆ,
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਹੈ, ਹੋਰ ਦੱਸ।
ਪਰ ਮੈਨੂੰ ਤਾਂ ਹੈ।
ਕਿਉਂ ਇਤਰਾਜ਼ ਹੈ?
ਹਾਂ,
ਅਕਾਲ ਤਖਤ ਦਾ jathedar ਉੱਚਾ ਹੁੰਦਾ, ਉੱਚਾ ਹੁੰਦਾ ਅਕਾਲ ਤਖਤ ਦਾ jathedar.
ਹਾਂਜੀ, ਠਹਿਰੋ, ਤੁਸੀਂ ਗੱਲ ਕੀਤੀ, ਪਹਿਲੇ ਵੀ jathedar ਰਹੇ ਆ,
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਹੈ, ਹੋਰ ਦੱਸ।
ਪਰ ਮੈਨੂੰ ਤਾਂ ਹੈ।
ਕਿਉਂ ਇਤਰਾਜ਼ ਹੈ?
ਹਾਂ,
ਅਕਾਲ ਤਖਤ ਦਾ jathedar ਉੱਚਾ ਹੁੰਦਾ, ਉੱਚਾ ਹੁੰਦਾ ਅਕਾਲ ਤਖਤ ਦਾ jathedar.
ਹਾਂਜੀ।
ਹੁਣ ਗੱਲ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ, ਜਿਨ੍ਹਾਂ ਨੇ ਮੁੜ ਰੇਪ ਤੇ ਕਤਲ ਮਾਮਲੇ 'ਚ ਮੁੜ ਆਪਣੀ ਸਫਾਈ ਦਿੱਤੀ ਹੈ ਤੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਰੱਦ ਕੀਤਾ ਹੈ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਜ਼ਿੰਦਗੀ 'ਚ ਕਦੇ ਕਿਸੇ ਇਕੱਲੀ ਬੀਬੀ ਨੂੰ ਨਹੀਂ ਮਿਲੇ।
ਰੇਪ ਤੇ ਕਤਲ ਦਾ ਕੇਸ ਦਰਜ ਹੋਣ ਦੇ ਬਾਅਦ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਕ ਵਾਰ ਫਿਰ ਸਾਹਮਣੇ ਆਏ ਤੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਰੱਦ ਕੀਤਾ। ਪੂਰੇ ਕੇਸ ਦੇ ਵਿੱਚ ਰਣਜੀਤ ਢੱਡਰੀਆਂ ਵਾਲੇ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਉਹ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਇਕੱਲੀ ਬੀਬੀ ਨੂੰ ਨਹੀਂ ਮਿਲੇ। ਉਹਨਾਂ ਨੇ ਕੇਸ ਦੀ ਜਾਂਚ ਦੇ ਵਿੱਚ ਹੀ ਪੂਰਾ ਸਹਿਯੋਗ ਕਰਨ ਦੀ ਗੱਲ ਕਹੀ ਹੈ। ਢੱਡਰੀਆਂ ਵਾਲੇ ਨੇ ਕਿਹਾ ਕਿ ਦੋ ਗੱਲਾਂ ਤੇ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਇੱਕ ਆਪਣਾ ਕਿਰਦਾਰ ਉੱਚਾ ਰੱਖਿਆ ਤੇ ਦੂਜਾ ਆਪਣੇ ਨਾਮ ਤੇ ਕੋਈ ਵੀ ਪ੍ਰਾਪਰਟੀ ਨਹੀਂ ਬਣਾਈ।
ਮੈਂ ਆਪਣੀ ਜ਼ਿੰਦਗੀ ਵਿੱਚ ਆਪਣੀ ਮਦਰ ਨੂੰ ਵੀ ਜਦੋਂ ਮਿਲਿਆ ਨਾ, ਤੇ ਉਦੋਂ ਵੀ ਮੈਂ ਮਿਲਣ ਵੇਲੇ ਕਹਿੰਦਾ ਹੁੰਦਾ ਸੀ, ਮਾਤਾ ਜੀ ਜੇ ਆਉਣਾ ਹੈ ਨਾ ਤੇ ਪਾਪਾ ਜੀ ਨੂੰ ਨਾਲ ਲੈ ਕੇ ਆਇਓ ਜਾਂ ਬ੍ਰਦਰ ਮੇਰੇ ਨੂੰ ਲੈ ਆਇਓ। ਮੈਂ ਇਕੱਲਾ ਆਪਣੀ ਮਦਰ ਤੱਕ ਨੂੰ ਵੀ ਜ਼ਿੰਦਗੀ 'ਚ ਨਹੀਂ ਮਿਲਿਆ। ਜੇ ਕਿਸੇ ਨੇ ਮੈਨੂੰ ਕਿਹਾ ਬਹੁਤਾ ਹੀ ਜ਼ਰੂਰੀ ਹੈ ਜੀ ਗੱਲ ਕਰਨੀ ਹੈ, ਤਾਂ ਵੀ ਮੈਂ ਆਪਣਾ ਸਿੰਘ ਕੋਲ ਬਿਠਾਇਆ ਅੱਜ ਤੱਕ।
ਉੱਥੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਕਿ ਹਾਈ ਕੋਰਟ ਦੇ ਵਿੱਚ ਸਿਰਫ ਇੱਕ ਬੰਦਾ ਗਿਆ, ਪਰਿਵਾਰ ਨੇ ਤਾਂ ਪਰਮੇਸ਼ਰ ਦਵਾਰ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ।
ਹਾਈ ਕੋਰਟ ਜਾਂਦਾ ਪਰਿਵਾਰ, ਪਰਿਵਾਰ ਵੀ ਨਾ ਕਵਾਂ ਇੱਕ ਬੰਦਾ, ਸਾਰੀ ਫੈਮਿਲੀ ਨਹੀਂ, ਪਰਿਵਾਰ ਵਾਲਿਆਂ ਨੇ ਤੇ ਪਰਮੇਸ਼ਰ ਦਵਾਰ ਦੇ ਹੱਕ ਵਿੱਚ ਕਹਿ ਲਓ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਉੱਥੇ ਇਦਾਂ ਦਾ ਕੁਝ ਕਦੇ ਨਹੀਂ ਵੇਖਿਆ। ਤੁਸੀਂ ਸਾਰਿਆਂ ਨੇ ਪਰਿਵਾਰ ਦੀ ਸਟੇਟਮੈਂਟ ਵੀ ਸੁਣੀ ਹੈ, ਚੈਨਲਾਂ ਦੇ ਉੱਤੇ ਚਲਾਈ ਹੈ।
ਹੁਣ ਤੁਹਾਨੂੰ ਪੂਰੇ ਮਾਮਲੇ ਤੋਂ ਵਿਸਥਾਰ ਦੇ ਨਾਲ ਸਮਝਾਉਂਦੇ ਹਾਂ। ਦਰਅਸਲ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਵਾਲੇ ਦਿਨ ਪਰਮੇਸ਼ਰ ਦਵਾਰ ਦੇ ਬਾਹਰ ਲੜਕੀ ਦੀ ਮੌਤ ਹੋਈ ਸੀ। ਇਹ ਲੜਕੀ ਕੈਥਲ ਤੋਂ ਪਰਿਵਾਰ ਦੇ ਨਾਲ ਪਰਮੇਸ਼ਰ ਦਵਾਰ ਆਈ ਸੀ, ਜਿਸ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ। ਪਰਿਵਾਰ ਨੇ ਲੜਕੀ ਨੂੰ ਜ਼ਹਿਰ ਦੇ ਕੇ ਮਾਰਨ ਦੇ ਇਲਜ਼ਾਮ ਲਗਾਏ। ਇਸ ਤੋਂ ਇਲਾਵਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਜ਼ਹਿਰ ਦੀ ਗੱਲ ਸਾਹਮਣੇ ਆਈ ਸੀ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਮ੍ਰਿਤਕ ਲੜਕੀ ਦੇ ਭਰਾ ਦੇ ਵੱਲੋਂ ਬਾਰਾਂ ਸਾਲ ਬਾਅਦ ਹਾਈ ਕੋਰਟ ਦੇ ਵਿੱਚ ਢੱਡਰੀਆਂ ਵਾਲੇ ਦੇ ਖਿਲਾਫ ਇੱਕ ਪਟੀਸ਼ਨ ਦਾਖਲ ਕੀਤੀ ਗਈ, ਜਿਸ ਦੇ ਵਿੱਚ ਇਲਜ਼ਾਮ ਲਗਾਏ ਗਏ ਕਿ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਲੜਕੀ ਦਾ ਕਤਲ ਹੋਇਆ ਸੀ। ਪਰਮੇਸ਼ਰ ਦਵਾਰ ਦੇ ਵਿੱਚ ਲੜਕੀ ਦੇ ਨਾਲ ਲਗਾਤਾਰ ਰੇਪ ਹੋਇਆ, ਜਿਸ ਦੇ ਕਾਰਨ ਉਹ ਗਰਭਵਤੀ ਹੋ ਗਈ। ਮਾਮਲੇ ਦੇ ਸਮਝੌਤੇ ਦੇ ਬਹਾਨੇ ਲੜਕੀ ਨੂੰ ਡੇਰੇ ਦੇ ਵਿੱਚ ਸੱਦਿਆ ਗਿਆ, ਜਿੱਥੇ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਜ਼ਹਿਰ ਦੇ ਨਾਲ ਮੌਤ ਦੀ ਪੁਸ਼ਟੀ ਹੋਈ। ਪਰਿਵਾਰ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਢੱਡਰੀਆਂ ਵਾਲੇ ਦੇ ਦਬਾਅ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਤੇ ਹਾਈ ਕੋਰਟ ਦੇ ਦਖਲ ਦੇ ਬਾਅਦ ਢੱਡਰੀਆਂ ਵਾਲੇ ਦੇ ਖਿਲਾਫ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਪਟਿਆਲਾ ਦੇ ਪਾਸੀਆਣਾ ਪੁਲਿਸ ਥਾਣੇ ਦੇ ਵਿੱਚ ਰੇਪ ਤੇ ਕਤਲ ਦਾ ਕੇਸ ਦਰਜ ਕੀਤਾ ਗਿਆ। Bureau report, news eighteen Punjab.
ਹੁਣ ਗੱਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਅਠਾਈਵੇਂ ਦਿਨ ਵੀ ਜਾਰੀ ਹੈ ਕਿਸਾਨ ਆਗੂ ਡੱਲੇਵਾਲ ਦਾ ਮਰਨ ਵਰਤ। ਮਰਨ ਵਰਤ ਕਰਕੇ ਡੱਲੇਵਾਲ ਦੇ ਹੱਥ ਪੈਰ ਠੰਡੇ ਹੋਣ ਲੱਗ ਪਏ ਨੇ ਤੇ ਸਾਇਲੈਂਟ ਹਾਰਟ ਅਟੈਕ ਦਾ ਜੋ ਖਤਰਾ ਹੈ ਉਹ ਵੱਧ ਗਿਆ ਹੈ। ਡਾਕਟਰਸ ਇਸ ਗੱਲ ਦਾ ਖਦਸ਼ਾ ਪ੍ਰਗਟਾ ਰਹੇ ਨੇ। ਕਿਡਨੀ ਦੀ ਸਥਿਤੀ ਵੀ ਚਿੰਤਾਜਨਕ ਹੈ।
ਤੇ ਲਿਵਰ ਵੀ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਡਾਕਟਰਸ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਡੱਲੇਵਾਲ ਦੇ ਲਿਵਰ ਦੇ ਸਾਰੇ ਟੈਸਟ ਖਰਾਬ ਆਏ ਨੇ ਤੇ ਬੀਪੀ ਵੀ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ ਉਸ 'ਚ ਵੀ। ਡਾਕਟਰਸ ਨੇ ਆਈਸੀਯੂ 'ਚ ਇੰਟੈਂਸਿਵ ਕੇਅਰ ਯੂਨਿਟ 'ਚ ਰੱਖਣ ਦੀ ਸਲਾਹ ਡੱਲੇਵਾਲ ਨੂੰ ਦਿੱਤੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਇਲਾਜ ਨੂੰ ਨਾ, ਹਾਲਾਂਕਿ ਡੱਲੇਵਾਲ ਨੇ ਕੋਰੀ ਨਾ ਕਰ ਦਿੱਤੀ ਹੈ ਕਿ ਉਹ ਕਿਸੇ ਵੀ ਤਰੀਕੇ ਦਾ ਇਲਾਜ ਨਹੀਂ ਲੈਣਗੇ ਤੇ ਡਾਕਟਰਸ ਨੇ ਡੱਲੇਵਾਲ ਨੂੰ ਬਾਹਰ ਨਾ ਆਉਣ ਦੀ ਵੀ ਅਪੀਲ ਜੋ ਹੈ ਉਹ ਕੀਤੀ ਹੈ। ਤੇ ਅਠਾਈਵੇਂ ਦਿਨ ਵੀ ਲਗਾਤਾਰ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਤੇ ਹੁਣ ਉਹਨਾਂ ਦੀ ਜੋ ਸਿਹਤ ਹੈ ਲਗਾਤਾਰ ਨਾਸਾਜ਼ ਹੋ ਰਹੀ ਹੈ, ਵਿਗੜ ਰਹੀ ਹੈ। ਜੋ ਡਾਕਟਰਸ ਦੀ ਟੀਮ, ਸਰਕਾਰੀ ਡਾਕਟਰਸ ਦੀ ਟੀਮ, ਦੂਸਰੀ ਐਨਜੀਓ ਦੀ ਡਾਕਟਰਸ ਦੀ ਟੀਮ ਜੋ ਮੋਨੀਟਰ ਕਰ ਰਹੇ ਨੇ ਡੱਲੇਵਾਲ ਦੀ ਸਿਹਤ ਨੂੰ, ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਡੱਲੇਵਾਲ ਨੂੰ ਹੁਣ ਆਈਸੀਯੂ 'ਚ ਭਰਤੀ ਹੋਣਾ ਚਾਹੀਦਾ ਹੈ। ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਬੰਬ ਧਮਾਕਿਆਂ ਨੂੰ ਲੈ ਕੇ ਜਤਾਈ ਚਿੰਤਾ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਘਟਨਾਵਾਂ ਦੀ ਐਨਆਈਏ ਤੋਂ ਜਾਂਚ ਕਰਵਾਉਣ ਦੀ ਕੀਤੀ ਅਪੀਲ। ਨਾਭਾ ਜੇਲ੍ਹ ਤੋਂ ਲੁਧਿਆਣਾ 'ਚ ਆਪਣੇ ਘਰ ਪਹੁੰਚੇ ਭਾਰਤ ਭੂਸ਼ਣ ਆਸ਼ੂ, ਸਿਆਸੀ ਬਦਲਾਖੋਰੀ ਤਹਿਤ ਫਸਾਉਣ ਦੇ ਲਗਾਏ ਇਲਜ਼ਾਮ। ਟੈਂਡਰ ਘੋਟਾਲਾ ਮਾਮਲੇ 'ਚ ਬੀਤੇ ਦਿਨੀ ਹਾਈ ਕੋਰਟ ਨੇ ਦਿੱਤੀ ਹੈ ਜ਼ਮਾਨਤ। ਲੁਧਿਆਣਾ ਦੇ ਟੰਡਾਰੀ ਖੁਰਦ 'ਚ ਚੌਦਾਂ ਸਾਲ ਦੇ ਬੱਚੇ ਨੂੰ ਲੱਗਿਆ ਕਰੰਟ, ਗੰਭੀਰ ਹਾਲਤ 'ਚ ਕਰਵਾਇਆ ਹਸਪਤਾਲ ਦਾਖਲ। ਘਟਨਾ ਸਮੇਂ ਛੱਤ ਤੇ ਖੇਡ ਰਿਹਾ ਸੀ ਪੀੜਤ। ਖਨੌਰੀ ਬਾਰਡਰ ਤੇ ਡੱਲੇਵਾਲ ਦਾ ਮਰਨ ਵਰਤ ਸਤਾਈਵੇਂ ਦਿਨ ਵੀ ਲਗਾਤਾਰ ਜਾਰੀ। ਅੱਜ ਤੀਜੇ ਦਿਨ ਵੀ ਸਟੇਜ ਤੇ ਨਹੀਂ ਆਏ ਡੱਲੇਵਾਲ, ਮੁਲਾਕਾਤਾਂ ਤੋਂ ਵੀ ਕਰ ਰਹੇ ਪਰਹੇਜ਼। ਖਨੌਰੀ ਬਾਰਡਰ ਤੇ ਪਹੁੰਚੇ ਸੀਨੀਅਰ ਕਾਂਗਰਸੀ ਆਗੂ ਵਿਜੇਂਦਰ ਸਿੰਗਲਾ, ਡੱਲੇਵਾਲ ਦਾ ਜਾਣਿਆ ਹਾਲ ਚਾਲ। ਸਾਂਸਦ ਡਾਕਟਰ ਅਮਰ ਸਿੰਘ ਪਹੁੰਚੇ ਖਨੌਰੀ ਬਾਰਡਰ, ਡੱਲੇਵਾਲ ਦਾ ਜਾਣਿਆ ਹਾਲ। ਸਤਾਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ। ਪੰਜਾਬੀ ਸਿੰਗਰ ਰਵਿੰਦਰ ਗਰੇਵਾਲ ਪਹੁੰਚੇ ਖਨੌਰੀ ਬਾਰਡਰ, ਕਿਸਾਨ ਆਗੂ ਡੱਲੇਵਾਲ ਦਾ ਜਾਣਿਆ ਹਾਲ ਚਾਲ। ਦਿੱਲੀ 'ਚ ਕੱਲ੍ਹ ਤੋਂ ਮਹਿਲਾ ਅੱਜ ਤੋਂ ਮਹਿਲਾ ਸਨਮਾਨ ਯੋਜਨਾ ਲਈ ਰਜਿਸਟ੍ਰੇਸ਼ਨ ਹੋਵੇਗੀ ਸ਼ੁਰੂ। ਆਪ ਸੁਪਰੀਮੋ ਕੇਜਰੀਵਾਲ ਬੋਲੇ, ਘਰ ਆ ਕੇ ਕਰਾਂਗੇ ਮਹਿਲਾਵਾਂ ਦੀ ਰਜਿਸਟ੍ਰੇਸ਼ਨ, ਹਰ ਮਹੀਨੇ ਦੇਵਾਂਗੇ ਇੱਕੀ ਸੌ ਰੁਪਏ। ਦਿੱਲੀ ਛੱਬੀ ਜਨਵਰੀ ਦੀ ਪਰੇਡ ਦੇ ਲਈ ਪੰਜਾਬ ਦੀ ਝਾਕੀ ਸਿਲੈਕਟ, ਹਰਿਆਣਾ ਤੇ ਚੰਡੀਗੜ੍ਹ ਦੀ ਝਾਕੀ ਦੀ ਵੀ ਹੋਈ ਚੋਣ। ਐਤਕੀ ਵੀ ਦਿੱਲੀ ਨੂੰ ਨਹੀਂ ਮਿਲੀ ਥਾਂ, ਕੇਜਰੀਵਾਲ ਨੇ ਚੁੱਕੇ ਸਵਾਲ, ਬੋਲੇ ਦਿੱਲੀ ਦੇ ਲੋਕਾਂ ਦੇ ਨਾਲ ਨਫ਼ਰਤ ਕਿਉਂ? ਹਰਿਆਣਾ ਦੀ ਭਾਜਪਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਵੱਡੀ ਰਾਹਤ, ਹੁਣ ਚੌਵੀ ਫਸਲਾਂ ਦੀ ਐਮਐਸਪੀ ਤੇ ਖਰੀਦ ਨੂੰ।